ਨਮਸਕਾਰ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਭਾਰਤ ਦਾ ਡਿਜੀਟਲ ਇੰਡੀਆ ਬਣਨ ਦਾ ਸੁਪਨੇ ਦਾ ਕੈਨਵਸ ਹੁਣ ਵੱਡਾ ਹੁੰਦਾ ਜਾ ਰਿਹਾ ਹੈ। Google ਵਲੋਂ ਭਾਰਤ ਦੇ ਡਿਜੀਟਲ ਖੇਤਰ ਦੇ ਲਈ ਇੱਕ ਵੱਡੀ ਪਹਿਲ ਕੀਤੀ ਗਈ ਹੈ। ਕੰਪਨੀ ਵਲੋਂ ਪੰਜ ਸਾਲਾਂ 'ਚ ਪੰਦਰਾਂ ਬਿਲੀਅਨ ਡਾਲਰ ਦੇ ਵੱਡੇ ਨਿਵੇਸ਼ ਦਾ ਐਲਾਨ ਕੀਤਾ ਗਿਆ ਹੈ। ਇਸ ਪਰਿਵਰਤਨਸ਼ੀਲ ਕਦਮ ਵਜੋਂ Google ਦੇ C E O ਸੁੰਦਰ ਪਿਚਾਈ ਨੇ ਆਂਧਰ ਪ੍ਰਦੇਸ਼ ਦੇ ਵਿਸ਼ਾਖਾਪਟਨਮ 'ਚ ਇੱਕ ਗੀਗਾਵਾਟ ਸਕੇਲ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ A I ਹੱਬ ਸਥਾਪਿਤ ਕਰਨ ਦਾ ਦਾਅਵਾ ਕੀਤਾ ਹੈ। Google ਦੇ C E O ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਵਿਸ਼ਾਖਾਪਟਨਮ ਨੂੰ ਵਿਸ਼ਵ ਵਿਆਪੀ A I city ਵਜੋਂ ਸਥਾਪਿਤ ਕਰੇਗਾ ਅਤੇ ਇਸ ਨੂੰ ਅਮਰੀਕਾ ਤੋਂ ਬਾਹਰ Google ਦਾ ਸਭ ਤੋਂ ਵੱਡਾ A I ਹੱਬ ਬਣਾਏਗਾ। ਨਵੀਂ ਦਿੱਲੀ 'ਚ Google clone Bharat A I Shakti programme ਦੌਰਾਨ ਸੁੰਦਰ ਪਿਚਾਈ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਵਿਸ਼ਵ ਵਿਆਪੀ ਟੈਕਨੋਲੋਜੀ ਦੇ ਦ੍ਰਿਸ਼ 'ਚ ਭਾਰਤ ਦੀ ਵੱਧ ਰਹੀ ਪ੍ਰਮੁੱਖਤਾ ਨੂੰ ਇਹ ਦਰਸਾਉਂਦਾ ਹੈ। ਭਾਰਤ 'ਚ A I innovation ਲਈ Google ਦਾ ਵਿਜ਼ਨ, ਇਹ ਸੁੰਦਰ ਪਿਚਾਈ ਨੇ ਆਪਣੇ ਬਾਕਾਇਦਾ ਐਕਸ ਤੇ ਪੋਸਟ ਪਾ ਕੇ ਲਿਖਿਆ ਹੈ, ਐਕਸ ਸੋਸ਼ਲ ਮੀਡੀਆ ਪੋਸਟ ਤੇ ਪਾ ਕੇ ਲਿਖਿਆ ਹੈ ਕਿ ਪ੍ਰੋਜੈਕਟ ਦੀ ਮਹੱਤਤਾ ਬਾਰੇ ਵਿਸਥਾਰ ਨਾਲ ਇਹਦੇ ਵਿੱਚ ਦੱਸਿਆ ਗਿਆ ਹੈ। ਇਹ ਹੱਬ ਗੀਗਾਵਾਟ ਸਕੇਲ ਕੰਪਿਊਟਰ ਸਮਰੱਥਾ ਦਾ ਇੱਕ ਨਵਾਂ ਅੰਤਰਰਾਸ਼ਟਰੀ ਸਬਸੀ ਸਟੇਸ਼ਨ ਅਤੇ ਵੱਡੇ ਪੱਧਰ ਦੀ ਊਰਜਾ ਬੁਨਿਆਦੀ ਢਾਂਚੇ ਨੂੰ ਜੋੜਦਾ ਹੈ। ਇਸ ਦੇ ਰਾਹੀਂ ਅਸੀਂ ਭਾਰਤ ਵਿੱਚ ਉੱਦਮਾਂ ਅਤੇ ਉਪਭੋਗਤਾਵਾਂ ਲਈ ਆਪਣੀ ਉਦਯੋਗ ਮੋਹਰੀ ਤਕਨਾਲੋਜੀ ਲਿਆਵਾਂਗੇ, A I innovation ਨੂੰ ਤੇਜ਼ ਕਰਾਂਗੇ ਅਤੇ ਦੇਸ਼ ਭਰ ਵਿੱਚ ਵਿਕਾਸ ਨੂੰ ਵਧਾਵਾਂਗੇ। ਇਹ ਹੱਬ ਅਤੀ ਆਧੁਨਿਕ A I ਸੰਚਾਲਿਤ ਹੱਲ ਪ੍ਰਦਾਨ ਕਰਨ ਦੇ ਲਈ ਤਿਆਰ ਹੈ, ਜੋ ਨਾ ਸਿਰਫ ਭਾਰਤ ਸਗੋਂ ਏਸ਼ੀਆ ਅਤੇ ਇਸ ਤੋਂ ਬਾਹਰ ਦੇ ਹੋਰ ਹਿੱਸਿਆਂ ਦੀ ਸੇਵਾ ਲਈ ਸਥਾਨਕ ਤੌਰ ਤੇ ਡਾਟਾ ਦੀ ਰਿਹਾਇਸ਼ ਕਰਦਾ ਹੈ। ਵਿਸ਼ਾਖਾਪਟਨਮ A I ਹੱਬ ਭਾਰਤ ਦੇ ਡਿਜੀਟਲ ਵਿਕਾਸ ਪ੍ਰਤੀ Google ਦੀ ਵਚਨਬੱਧਤਾ ਦਾ ਇੱਕ ਆਧਾਰ ਹੈ। Google ਕਲਾਊਡ ਦੇ C E O Thomas Kurian ਨੇ ਵੀ ਨਵੀਂ ਦਿੱਲੀ ਪ੍ਰੋਗਰਾਮ ਦੇ ਵਿੱਚ ਇਸ ਦੇ ਵਿਸ਼ਵ ਵਿਆਪੀ ਪ੍ਰਭਾਵ ਤੇ ਜ਼ੋਰ ਦਿੱਤਾ ਅਤੇ ਕਿਹਾ ਕਿ ਉਹ ਨੋਟ ਕਰਦੇ ਹੋਏ ਇਹ ਗੀਗਾਵਾਟ ਸਕੇਲ A I ਹੱਬ ਵਿਸ਼ਾਖਾਪਟਨਮ ਨੂੰ A I ਨਵੀਨਤਾ ਦੇ ਲਈ ਇੱਕ ਗਲੋਬਲ ਹੱਬ ਬਣਾ ਦੇਵੇਗਾ। ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਇਹ ਸਹੂਲਤ ਟਿਕਾਊ ਅਤੇ ਸਥਾਨਕ ਤੌਰ ਤੇ ਏਕੀਕ੍ਰਿਤ ਡਾਟਾ ਬੁਨਿਆਦੀ ਢਾਂਚੇ ਨੂੰ ਉਤਸ਼ਾਹਿਤ ਕਰਦੇ ਹੋਏ ਖੇਤਰ ਦੀ ਇੱਕ ਵਿਸ਼ਾਲ ਸ਼੍ਰੇਣੀ ਦਾ ਸਮਰਥਨ ਕਰੇਗੀ। ਡਿਜੀਟਲ ਪਰਿਵਰਤਨ ਦੇ ਲਈ ਮਜ਼ਬੂਤ ਸਰਕਾਰੀ ਸਮਰਥਨ। ਡਿਜੀਟਲ ਪਰਿਵਰਤਨ ਲਈ ਮਜ਼ਬੂਤ ਸਰਕਾਰੀ ਸਮਰਥਨ। ਇਸ ਪ੍ਰੋਜੈਕਟ ਨੂੰ ਰਾਜ ਅਤੇ ਕੇਂਦਰ ਸਰਕਾਰ ਦੋਵਾਂ ਦੇ ਨੇਤਾਵਾਂ ਤੋਂ ਮਜ਼ਬੂਤ ਸਮਰਥਨ ਮਿਲਿਆ ਹੈ। ਆਂਧਰ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਸ਼ਵ ਤਕਨੀਕੀ ਦਿੱਗਜਾਂ ਨੂੰ ਭਾਰਤ ਵੱਲੋਂ ਆਕਰਸ਼ਿਤ ਕਰਨ ਦੇ ਦ੍ਰਿਸ਼ਟੀਕੋਣ ਨੂੰ ਸਿਹਰਾ ਦਿੱਤਾ। ਨਾਇਡੂ ਨੇ ਕਿਹਾ ਕਿ ਅਸੀਂ ਪਹਿਲਾਂ ਹੈਦਰਾਬਾਦ 'ਚ ਮਾਈਕਰੋਸਾਫਟ ਲਿਆਏ ਅਤੇ ਹੁਣ Google ਵਿਸ਼ਾਖਾਪਟਨਮ 'ਚ ਆ ਰਿਹਾ ਹੈ। ਇਸ ਨਾਲ ਅਸੀਂ ਦੋ ਹਜ਼ਾਰ ਸੰਤਾਲੀ ਤੱਕ A I ਦੀ ਵਰਤੋਂ ਕਰਕੇ ਵਿਕਸਿਤ ਭਾਰਤ ਦੇ ਦ੍ਰਿਸ਼ਟੀਕੋਣ ਨੂੰ ਪ੍ਰਾਪਤ ਕਰ ਸਕਦੇ ਹਾਂ। ਕੇਂਦਰੀ ਇਲੈਕਟ੍ਰੋਨਿਕ ਅਤੇ A I ਮੰਤਰੀ ਅਸ਼ਵਨੀ ਵੈਸ਼ਨਵ ਨੇ ਹੱਬ ਨੂੰ ਭਾਰਤ ਦੇ A I mission ਦਾ ਇੱਕ ਮਹੱਤਵਪੂਰਨ ਹਿੱਸਾ ਦੱਸਿਆ, ਹੁਨਰ ਵਿਕਾਸ ਅਤੇ ਡਿਜੀਟਲ ਅਰਥ ਵਿਵਸਥਾ ਨੂੰ ਹੁਲਾਰਾ ਦੇਣ ਦੇ ਵਿੱਚ ਇਸ ਦੀ ਭੂਮਿਕਾ ਤੇ ਜ਼ੋਰ ਦਿੱਤਾ। ਉਹਨਾਂ Google ਨੂੰ ਏਸ਼ੀਆ ਅਤੇ ਆਸਟ੍ਰੇਲੀਆ 'ਚ ਸੰਪਰਕ ਵਧਾਉਣ ਦੇ ਲਈ ਅੰਡੇਮਾਨ ਟਾਪੂਆਂ 'ਚ ਸਮੁੰਦਰ ਦੇ ਹੇਠਾਂ ਕੇਬਲ ਨੈਟਵਰਕ ਲਈ ਮੌਕਿਆਂ ਦੀ ਖੋਜ ਕਰਨ ਦੀ ਵੀ ਅਪੀਲ ਕੀਤੀ। ਭਾਰਤ ਦੀ ਤਕਨੀਕੀ ਲੀਡਰਸ਼ਿਪ ਲਈ ਸਹਿਯੋਗੀ ਖੁਸ਼। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਸਹਿਯੋਗ ਨੂੰ ਪ੍ਰਗਤੀਸ਼ੀਲ ਨੀਤੀ ਨਿਰਮਾਣ ਅਤੇ ਗਤੀਸ਼ੀਲ ਸ਼ਾਸਨ ਵਿਚਕਾਰ ਸਦਭਾਵਨਾ ਦਾ ਪ੍ਰਤੀਬਿੰਬ ਦੱਸਿਆ, ਜਿਸ ਵਜੋਂ ਇਸ ਦੀ ਸ਼ਲਾਘਾ ਕੀਤੀ, ਜੋ ਕਿ ਤਕਨੀਕੀ ਤਬਦੀਲੀ ਵਿੱਚ ਅਗਵਾਈ ਕਰਨ ਲਈ ਭਾਰਤ ਦੀ ਤਿਆਰੀ ਨੂੰ ਉਜਾਗਰ ਕਰਦੀ ਹੈ। A I city Vizag ਦਾ ਆਰਥਿਕ ਅਤੇ ਟਿਕਾਊ ਪ੍ਰਭਾਵ। ਵਿਸ਼ਾਖਾਪਟਨਮ A I ਹੱਬ ਤੋਂ ਤਕਨਾਲੋਜੀ ਤੋਂ ਲੈ ਕੇ ਨਿਰਮਾਣ ਤੱਕ ਇੱਕ ਦਸ਼ਮਲਵ ਅੱਠ ਲੱਖ ਨਵੀਆਂ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ ਅਤੇ ਸਥਿਰਤਾ ਨੂੰ ਯਕੀਨੀ ਬਣਾਉਣ ਦੇ ਲਈ ਸਾਫ਼ ਊਰਜਾ ਹੱਲਾਂ ਨੂੰ ਏਕੀਕ੍ਰਿਤ ਕਰੇਗਾ। ਇਹ ਮਹੱਤਵਾਕਾਂਖੀ ਪ੍ਰੋਜੈਕਟ A I city Vizag ਪਹਿਲਕਦਮੀ ਦਾ ਹਿੱਸਾ ਹੈ। ਵਿਸ਼ਾਖਾਪਟਨਮ ਨੂੰ ਨਵੀਨਤਾ ਅਤੇ ਆਰਥਿਕ ਵਿਕਾਸ ਲਈ ਇੱਕ ਗਲੋਬਲ ਮੰਜ਼ਿਲ ਵਜੋਂ ਮੁੜ ਪਰਿਭਾਸ਼ਿਤ ਕਰਨ ਦੇ ਲਈ ਤਿਆਰ ਹੈ, ਜੋ A I ਯੁੱਗ 'ਚ ਇੱਕ ਨੇਤਾ ਬਣਨ ਦੇ ਭਾਰਤ ਦੇ ਵਿਆਪਕ ਦ੍ਰਿਸ਼ਟੀਕੋਣ ਦੇ ਨਾਲ ਮੇਲ ਖਾਂਦਾ ਹੈ। ਨਮਸਕਾਰ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਭਾਰਤ ਦਾ ਡਿਜੀਟਲ ਇੰਡੀਆ ਬਣਨ ਦਾ ਸੁਪਨੇ ਦਾ ਕੈਨਵਸ ਹੁਣ ਵੱਡਾ ਹੁੰਦਾ ਜਾ ਰਿਹਾ ਹੈ। Google ਵਲੋਂ ਭਾਰਤ ਦੇ ਡਿਜੀਟਲ ਖੇਤਰ ਦੇ ਲਈ ਇੱਕ ਵੱਡੀ ਪਹਿਲ ਕੀਤੀ ਗਈ ਹੈ। ਕੰਪਨੀ ਵੱਲੋਂ ਪੰਜ ਸਾਲਾਂ 'ਚ ਪੰਦਰਾਂ ਬਿਲੀਅਨ ਡਾਲਰ ਦੇ ਵੱਡੇ ਨਿਵੇਸ਼ ਦਾ ਐਲਾਨ ਕੀਤਾ ਗਿਆ ਹੈ। ਇਸ ਪਰਿਵਰਤਨਸ਼ੀਲ ਕਦਮ ਵਜੋਂ Google ਦੇ C E O ਸੁੰਦਰ ਪਿਚਾਈ ਨੇ ਆਂਧਰ ਪ੍ਰਦੇਸ਼ ਦੇ ਵਿਸ਼ਾਖਾਪਟਨਮ 'ਚ ਇੱਕ ਗੀਗਾਵਾਟ ਸਕੇਲ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ A I ਹੱਬ ਸਥਾਪਿਤ ਕਰਨ ਦਾ ਦਾਅਵਾ ਕੀਤਾ ਹੈ। Google ਦੇ C E O ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਵਿਸ਼ਾਖਾਪਟਨਮ ਨੂੰ ਵਿਸ਼ਵ ਵਿਆਪੀ A I city ਵਜੋਂ ਸਥਾਪਿਤ ਕਰੇਗਾ ਅਤੇ ਇਸ ਨੂੰ ਅਮਰੀਕਾ ਤੋਂ ਬਾਹਰ Google ਦਾ ਸਭ ਤੋਂ ਵੱਡਾ A I ਹੱਬ ਬਣਾਏਗਾ।
ਨਵੀਂ ਦਿੱਲੀ 'ਚ Google clone Bharat A I Shakti programme ਦੌਰਾਨ ਸੁੰਦਰ ਪਿਚਾਈ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਵਿਸ਼ਵ ਵਿਆਪੀ ਤਕਨਾਲੋਜੀ ਦੇ ਦ੍ਰਿਸ਼ 'ਚ ਭਾਰਤ ਦੀ ਵੱਧ ਰਹੀ ਪ੍ਰਮੁੱਖਤਾ ਨੂੰ ਇਹ ਦਰਸਾਉਂਦਾ ਹੈ। ਭਾਰਤ 'ਚ A I innovation ਲਈ Google ਦਾ ਵਿਜ਼ਨ, ਇਹ ਸੁੰਦਰ ਪਿਚਾਈ ਨੇ ਆਪਣੇ ਬਾਕਾਇਦਾ ਐਕਸ ਤੇ ਪੋਸਟ ਪਾ ਕੇ ਲਿਖਿਆ ਹੈ, ਐਕਸ ਸੋਸ਼ਲ ਮੀਡੀਆ ਪੋਸਟ ਤੇ ਪਾ ਕੇ ਲਿਖਿਆ ਹੈ ਕਿ ਪ੍ਰੋਜੈਕਟ ਦੀ ਮਹੱਤਤਾ ਬਾਰੇ ਵਿਸਥਾਰ ਨਾਲ ਇਹਦੇ ਵਿੱਚ ਦੱਸਿਆ ਗਿਆ ਹੈ। ਇਹ ਹੱਬ ਗੀਗਾਵਾਟ ਸਕੇਲ ਕੰਪਿਊਟਰ ਸਮਰੱਥਾ ਦਾ ਇੱਕ ਨਵਾਂ ਅੰਤਰਰਾਸ਼ਟਰੀ ਸਬਸੀ ਸਟੇਸ਼ਨ ਅਤੇ ਵੱਡੇ ਪੱਧਰ ਦੀ ਊਰਜਾ ਬੁਨਿਆਦੀ ਢਾਂਚੇ ਨੂੰ ਜੋੜਦਾ ਹੈ। ਇਸ ਦੇ ਰਾਹੀਂ ਅਸੀਂ ਭਾਰਤ ਵਿੱਚ ਉੱਦਮਾਂ ਅਤੇ ਉਪਭੋਗਤਾਵਾਂ ਲਈ ਆਪਣੀ ਉਦਯੋਗ ਮੋਰੀ ਤਕਨਾਲੋਜੀ ਲਿਆਵਾਂਗੇ, A I innovation ਨੂੰ ਤੇਜ਼ ਕਰਾਂਗੇ ਅਤੇ ਦੇਸ਼ ਭਰ ਵਿੱਚ ਵਿਕਾਸ ਨੂੰ ਵਧਾਵਾਂਗੇ। ਇਹ ਹੱਬ ਅਤੀ ਆਧੁਨਿਕ A I ਸੰਚਾਲਿਤ ਹੱਲ ਪ੍ਰਦਾਨ ਕਰਨ ਦੇ ਲਈ ਤਿਆਰ ਹੈ, ਜੋ ਨਾ ਸਿਰਫ ਭਾਰਤ ਸਗੋਂ ਏਸ਼ੀਆ ਅਤੇ ਇਸ ਤੋਂ ਬਾਹਰ ਦੇ ਹੋਰ ਹਿੱਸਿਆਂ ਦੀ ਸੇਵਾ ਲਈ ਸਥਾਨਕ ਤੌਰ ਤੇ ਡਾਟਾ ਦੀ ਰਿਹਾਇਸ਼ ਕਰਦਾ ਹੈ। ਵਿਸ਼ਾਖਾਪਟਨਮ A I ਹੱਬ ਭਾਰਤ ਦੇ ਡਿਜੀਟਲ ਵਿਕਾਸ ਪ੍ਰਤੀ Google ਦੀ ਵਚਨਬੱਧਤਾ ਦਾ ਇੱਕ ਆਧਾਰ ਹੈ। Google ਕਲਾਊਡ ਦੇ C E O Thomas Kurian ਨੇ ਵੀ ਨਵੀਂ ਦਿੱਲੀ ਪ੍ਰੋਗਰਾਮ ਦੇ ਵਿੱਚ ਇਸ ਦੇ ਵਿਸ਼ਵ ਵਿਆਪੀ ਪ੍ਰਭਾਵ ਤੇ ਜ਼ੋਰ ਦਿੱਤਾ ਅਤੇ ਕਿਹਾ ਕਿ ਉਹ ਨੋਟ ਕਰਦੇ ਹੋਏ ਇਹ ਗੀਗਾਵਾਟ ਸਕੇਲ A I ਹੱਬ ਵਿਸ਼ਾਖਾਪਟਨਮ ਨੂੰ A I ਨਵੀਨਤਾ ਦੇ ਲਈ ਇੱਕ ਗਲੋਬਲ ਹੱਬ ਬਣਾ ਦੇਵੇਗਾ। ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਇਹ ਸਹੂਲਤ ਟਿਕਾਊ ਅਤੇ ਸਥਾਨਕ ਤੌਰ ਤੇ ਏਕੀਕ੍ਰਿਤ ਡਾਟਾ ਬੁਨਿਆਦੀ ਢਾਂਚੇ ਨੂੰ ਉਤਸ਼ਾਹਿਤ ਕਰਦੇ ਹੋਏ ਖੇਤਰ ਦੀ ਇੱਕ ਵਿਸ਼ਾਲ ਸ਼੍ਰੇਣੀ ਦਾ ਸਮਰਥਨ ਕਰੇਗੀ। ਡਿਜੀਟਲ ਪਰਿਵਰਤਨ ਦੇ ਲਈ ਮਜ਼ਬੂਤ ਸਰਕਾਰੀ ਸਮਰਥਨ। ਡਿਜੀਟਲ ਪਰਿਵਰਤਨ ਲਈ ਮਜ਼ਬੂਤ ਸਰਕਾਰੀ ਸਮਰਥਨ। ਇਸ ਪ੍ਰੋਜੈਕਟ ਨੂੰ ਰਾਜ ਅਤੇ ਕੇਂਦਰ ਸਰਕਾਰ ਦੋਵਾਂ ਦੇ ਨੇਤਾਵਾਂ ਤੋਂ ਮਜ਼ਬੂਤ ਸਮਰਥਨ ਮਿਲਿਆ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਸ਼ਵ ਤਕਨੀਕੀ ਦਿੱਗਜਾਂ ਨੂੰ ਭਾਰਤ ਵੱਲੋਂ ਆਕਰਸ਼ਿਤ ਕਰਨ ਦੇ ਦ੍ਰਿਸ਼ਟੀਕੋਣ ਨੂੰ ਸਿਹਰਾ ਦਿੱਤਾ। ਨਾਇਡੂ ਨੇ ਕਿਹਾ ਕਿ ਅਸੀਂ ਪਹਿਲਾਂ ਹੈਦਰਾਬਾਦ 'ਚ ਮਾਈਕਰੋਸਾਫਟ ਲਿਆਏ ਅਤੇ ਹੁਣ Google ਵਿਸ਼ਾਖਾਪਟਨਮ 'ਚ ਆ ਰਿਹਾ ਹੈ। ਇਸ ਨਾਲ ਅਸੀਂ ਦੋ ਹਜ਼ਾਰ ਸੰਤਾਲੀ ਤੱਕ A I ਦੀ ਵਰਤੋਂ ਕਰਕੇ ਵਿਕਸਿਤ ਭਾਰਤ ਦੇ ਦ੍ਰਿਸ਼ਟੀਕੋਣ ਨੂੰ ਪ੍ਰਾਪਤ ਕਰ ਸਕਦੇ ਹਾਂ। ਕੇਂਦਰੀ ਇਲੈਕਟ੍ਰੋਨਿਕ ਅਤੇ A I ਮੰਤਰੀ ਅਸ਼ਵਨੀ ਵੈਸ਼ਨਵ ਨੇ ਹੱਬ ਨੂੰ ਭਾਰਤ ਦੇ A I mission ਦਾ ਇੱਕ ਮਹੱਤਵਪੂਰਨ ਹਿੱਸਾ ਦੱਸਿਆ, ਹੁਨਰ ਵਿਕਾਸ ਅਤੇ ਡਿਜੀਟਲ ਅਰਥ ਵਿਵਸਥਾ ਨੂੰ ਹੁਲਾਰਾ ਦੇਣ ਦੇ ਵਿੱਚ ਇਸ ਦੀ ਭੂਮਿਕਾ ਤੇ ਜ਼ੋਰ ਦਿੱਤਾ। ਉਹਨਾਂ Google ਨੂੰ ਏਸ਼ੀਆ ਅਤੇ ਆਸਟ੍ਰੇਲੀਆ 'ਚ ਸੰਪਰਕ ਵਧਾਉਣ ਦੇ ਲਈ ਅੰਡੇਮਾਨ ਟਾਪੂਆਂ 'ਚ ਸਮੁੰਦਰ ਦੇ ਹੇਠਾਂ ਕੇਬਲ ਨੈਟਵਰਕ ਲਈ ਮੌਕਿਆਂ ਦੀ ਖੋਜ ਕਰਨ ਦੀ ਵੀ ਅਪੀਲ ਕੀਤੀ।
ਭਾਰਤ ਦੀ ਤਕਨੀਕੀ ਲੀਡਰਸ਼ਿਪ ਲਈ ਸਹਿਯੋਗੀ ਖੁਸ਼। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਸਹਿਯੋਗ ਨੂੰ ਪ੍ਰਗਤੀਸ਼ੀਲ ਨੀਤੀ ਨਿਰਮਾਣ ਅਤੇ ਗਤੀਸ਼ੀਲ ਸ਼ਾਸਨ ਵਿਚਕਾਰ ਸਦਭਾਵਨਾ ਦਾ ਪ੍ਰਤੀਬਿੰਬ ਦੱਸਿਆ, ਜਿਸ ਵਜੋਂ ਇਸ ਦੀ ਸ਼ਲਾਘਾ ਕੀਤੀ, ਜੋ ਕਿ ਤਕਨੀਕੀ ਤਬਦੀਲੀ ਵਿੱਚ ਅਗਵਾਈ ਕਰਨ ਲਈ ਭਾਰਤ ਦੀ ਤਿਆਰੀ ਨੂੰ ਉਜਾਗਰ ਕਰਦੀ ਹੈ। ਏ ਆਈ ਸਿਟੀ ਵਿਜ਼ਾਗ ਦਾ ਆਰਥਿਕ ਅਤੇ ਟਿਕਾਊ ਪ੍ਰਭਾਵ। ਵਿਸ਼ਾਖਾਪਟਨਮ ਏ ਆਈ ਹੱਬ ਤੋਂ ਤਕਨਾਲੋਜੀ ਤੋਂ ਲੈ ਕੇ ਨਿਰਮਾਣ ਤੱਕ ਇੱਕ ਦਸ਼ਮਲਵ ਅੱਠ ਲੱਖ ਨਵੀਆਂ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ ਅਤੇ ਸਥਿਰਤਾ ਨੂੰ ਯਕੀਨੀ ਬਣਾਉਣ ਦੇ ਲਈ ਸਾਫ਼ ਊਰਜਾ ਹੱਲਾਂ ਨੂੰ ਏਕੀਕ੍ਰਿਤ ਕਰੇਗਾ। ਇਹ ਮਹੱਤਵਾਕਾਂਖੀ ਪ੍ਰੋਜੈਕਟ ਏ ਆਈ ਸਿਟੀ ਵਿਜ਼ਾਗ ਪਹਿਲਕਦਮੀ ਦਾ ਹਿੱਸਾ ਹੈ, ਵਿਸ਼ਾਖਾਪਟਨਮ ਨੂੰ ਨਵੀਨਤਾ ਅਤੇ ਆਰਥਿਕ ਵਿਕਾਸ ਲਈ ਇੱਕ ਗਲੋਬਲ ਮੰਜ਼ਿਲ ਵਜੋਂ ਮੁੜ ਪਰਿਭਾਸ਼ਿਤ ਕਰਨ ਦੇ ਲਈ ਤਿਆਰ ਹੈ, ਜੋ ਏ ਆਈ ਯੁੱਗ 'ਚ ਇੱਕ ਨੇਤਾ ਬਣਨ ਦੇ ਭਾਰਤ ਦੇ ਵਿਆਪਕ ਦ੍ਰਿਸ਼ਟੀਕੋਣ ਦੇ ਨਾਲ ਮੇਲ ਖਾਂਦਾ ਹੈ।